ਫੋਨ ਲਾਉਂਦਾ ਨਾ, ਰੇਟ ਆਪਣੇ ਰਹਿਣ ਵਾਲੇ 1.65, 65 ਤੋਂ ਲੈ ਕੇ 2.25 ਲੱਖ ਰੁਪਏ, 2.5 ਲੱਖ ਤੱਕ ਵੀ ਨੇ।
ਠੀਕ ਹੈ ਜੀ, ਬਾਕੀ
ਵਿੱਚ ਵਿੱਚ ਅਸਲ ਮੇਨ 1,55,000 ਤੋਂ ਲੈ ਕੇ 2 ਲੱਖ ਰੁਪਏ ਦੇ ਇੱਟੇ ਪਿੱਟੇ ਨੇ, ਵੀ ਜਿਹੜੀਆਂ ਪੰਜ ਚਾਰ ਮੱਝਾਂ ਨੇ ਉਹ 2 ਲੱਖ ਤੋਂ ਬਾਹਰ ਦੀਆਂ ਨੇ।
ਠੀਕ ਆ ਜੀ। ਲੋ ਵੀ ਦੋਸਤੋ, ਝੋਟੀਆਂ ਅੱਜ ਤੁਹਾਨੂੰ 20 ਤੋਂ 22 ਦਿਖਾ ਦਾਂਗੇ। ਝੋਟੀਆਂ ਵੀ ਬਾ ਕਮਾਲ ਨੇ। ਬਾਕੀ ਡਿਟੇਲ ਬਾਈਆਂ ਤੋਂ ਲੈ ਕੇ ਦੇ ਦਾਂਗੇ। ਤਰੀਕ ਹੈਗੀ ਅੱਜ 13, ਦੂਜਾ ਮਹੀਨਾ 2026। 15 ਲੀਟਰ ਦੁੱਧ ਤੋਂ ਸਟਾਰਟਿੰਗ ਆ। ਬਾਕੀ ਜਿਹੜੇ ਹਿਸਾਬ ਨਾਲ ਮਿੱਠਾ ਪਾ ਦੋਗੇ, ਉਹੋ ਜਿਹੀਆਂ ਝੋਟੀਆਂ ਮਿਲ ਜਾਣਗੀਆਂ। ਕਿਵੇਂ ਕਹਿੰਦਾ, ਮਿੱਠਾ ਪਾ ਦੋਗੇ, ਉਹੀ ਚਾਹ ਬਣ ਜੂਗੀ। ਲੇਵੇ ਪੱਖੋਂ ਜਮਾ ਸਾਫ ਸੁਥਰੀਆਂ, ਸਿੰਗ ਸਾਰੀਆਂ ਦੇ ਗੋਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਜੱਗਾ ਬਾਈ।
ਠੀਕ ਆ ਜੀ।
ਤੇ ਲਹਿਰੇ ਗਾਗੇ ਲਵੇ ਫਾਰਮ ਹੈ, ਲਹਿਰੇ ਤੋਂ 5 ਕਿਲੋਮੀਟਰ ਖੰਡੇਬਾਦ CNG ਵਾਲੀ ਫੈਕਟਰੀ ਦੇ ਲਵੇ ਆ ਬਾਈ।
ਠੀਕ ਆ ਜੀ, ਠੀਕ ਆ।
ਹਰਿਆਣੇ ਦੇ ਬਾਰਡਰ ਤੇ ਲਹਿਰਾ ਆ ਗਿਆ ਸ਼ਹਿਰ ਇਹ।
ਹਾਂਜੀ।
ਤੇ ਕੋਈ ਬਰਨਾਲੇ ਕਣੀ ਫਿਰੀ ਜਾਂਦਾ ਯਾਰ ਬਾਈ, ਆਪਾਂ ਪ੍ਰੋਪਰ ਹੀ ਦੱਸਦੇ ਆਂ ਵੀ ਹਰਿਆਣੇ ਦੇ ਬਾਰਡਰ ਤੇ ਲਹਿਰਾ ਇਹ।
ਠੀਕ ਹੈ, ਲਹਿਰੇ ਗਾਗੇ ਦੇ ਨਾਲ ਰਹਿ ਜਾਂਦਾ ਹੈ।
ਸੰਗਰੂਰ ਤੋਂ ਤੇ 35 ਕਿਲੋਮੀਟਰ ਹੈ ਬਾਈ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਝੋਟੀਆਂ ਅੱਜ ਕਿੰਨੀਆਂ ਨੇ ਜੀ?
ਝੋਟੀਆਂ ਬਾਈ 23 24 ਝੋਟੀਆਂ ਨੇ।
ਠੀਕ ਆ ਜੀ।
ਟੌਪ ਦੀਆਂ ਨੇ ਬਾਈ।
ਟੌਪ ਦੀਆਂ ਝੋਟੀਆਂ।
ਹਾਂ, ਜਮਾ।
ਸਾਰੀ ਡਿਟੇਲ ਵੀਡੀਓ 'ਚ ਦੇ ਦਾਂਗੇ ਰੇਟ ਦੀ।
2 ਦਿਨਾਂ ਦੀ ਕੋਈ ਸੂਈ, 3 ਦਿਨਾਂ ਦੀ, ਏਦਾਂ ਆਪਾਂ ਹੀ ਦਿਖਾ ਦਿੰਦੇ ਮੋਟੀਆਂ ਮੋਟੀਆਂ।
ਠੀਕ ਆ ਜੀ।
ਦੂਜਾ ਸੂਆ ਝੋਟੀ ਹੈ, 15 ਕਿਲੋ ਦੁੱਧ ਰੈਡੀ ਹੈ ਬਾਈ, ਸਾਰੀਆਂ ਮੱਝਾਂ ਖਾਲੀ ਨੇ।
ਠੀਕ ਆ ਜੀ, 15 ਕਿਲੋ ਦੁੱਧ ਰੈਡੀ ਆ ਬਾਈ ਕਹਿੰਦਾ। ਸਿੰਗ ਸੁੰਗ ਦੇਖੋ।
ਸੂਆ ਇਹਦਾ ਬਾਈ 16 ਦਿਨਾਂ ਦਾ ਹੋਊਗਾ।
ਠੀਕ ਆ ਜੀ।
ਟੌਪ ਦੀ ਝੋਟੀ ਹੈ, 15 ਕਿਲੋ, 17 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ।
17 ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ ਬਾਈ ਕਹਿੰਦਾ। ਸਰੀਰ ਸਰੂਰ ਦੇਖੋ
ਤੇ ਆਹ ਪੂਰਾ। ਦੂਜਾ ਸੂਆ, ਇੱਕ ਥਣਾਂ 'ਚ ਮੈਂਹ ਪਸਮਾਈ ਹੈ।
ਠੀਕ ਆ ਜੀ।
ਬੰਦੇ ਨੂੰ ਪਤਾ ਨਹੀਂ ਲੱਗਦਾ ਯਾਰ ਆਪਣਾ ਵੀਡੀਓ ਤੇ।
ਠੀਕ ਆ ਜੀ।
ਕਿੱਦਾਂ ਦੇ ਥਣ ਕੱਢਦੇ, ਕਿੱਦਾਂ ਦੇ ਨਾ। ਦੂਜਾ ਸੂਆ ਹੈ।
ਠੀਕ ਆ ਜੀ।
ਝੋਟੀ ਹੈ, ਬੰਦ ਸਿੰਗ ਹੈ, ਪਰਸੋਂ ਦੀ ਸੂਈ ਹੋਈ ਹੈ।
ਪਰਸੋਂ ਦੀ ਸੂਈ ਆ। ਤੇ ਮਾਲ ਸਾਰਾ ਅੱਜ ਹੀ ਆਇਆ ਜੀ?
ਮਾਲ ਬਾਈ ਰਾਤ ਆਇਆ ਸਾਰਾ, ਅੱਜ ਵੀਡੀਓ ਪਾਤੀ ਆਪਾਂ ਨੇ।
ਠੀਕ ਆ ਜੀ।
ਤਾਜੀ ਸੂਈ ਹੋਈ ਹੈ, ਤੀਜਾ ਚੌਥਾ ਦਿਨ ਇਹਨੂੰ ਸੂਈ ਨੂੰ ਹੈ।
ਠੀਕ ਆ ਜੀ, ਠੀਕ ਹੈ।
16 ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ ਅੱਜ, 13 ਤੋਂ 14 ਕਿਲੋ ਬੋਲਾ ਹੋਊਗਾ ਬਾਈ।
ਠੀਕ ਹੈ ਜੀ, ਰੇਟ ਕਿੰਨੇ ਤੋਂ ਕਿੰਨੇ ਰਹਿ ਜਾਣਗੇ ਬਾਈ?
ਰੇਟ ਮੇਰਾ ਭਰਾ ਜਿਹੜਾ ਵੀ ਵੀਡੀਓ ਲਾਉਂਦਾ ਹੈ, ਫੋਨ ਲਾਉਂਦਾ ਨਾ, ਰੇਟ ਆਪਣੇ ਰਹਿਣ ਵਾਲੇ 1.65, 65 ਤੋਂ ਲੈ ਕੇ 2.25 ਲੱਖ ਰੁਪਏ, 2.5 ਲੱਖ ਤੱਕ ਵੀ ਨੇ।
ਠੀਕ ਹੈ ਜੀ, ਬਾਕੀ
ਵਿੱਚ ਵਿੱਚ ਅਸਲ ਮੇਨ 1,55,000 ਤੋਂ ਲੈ ਕੇ 2 ਲੱਖ ਰੁਪਏ ਦੇ ਇੱਟੇ ਪਿੱਟੇ ਨੇ, ਵੀ ਜਿਹੜੀਆਂ ਪੰਜ ਚਾਰ ਮੱਝਾਂ ਨੇ ਉਹ 2 ਲੱਖ ਤੋਂ ਬਾਹਰ ਦੀਆਂ ਨੇ।
ਠੀਕ ਆ ਜੀ।
ਹਾਂਜੀ, ਹਾਂਜੀ।
ਬਾਕੀ ਕੁਆਲਿਟੀ ਪੂਰੀ ਇੱਕ ਨੰਬਰ ਆ ਦੋਸਤੋ।
ਝੋਟੀ ਹੈ, ਫੁੱਲ ਸਾਈਜ਼ ਵੱਡੀ ਹੈ।
ਠੀਕ ਆ ਜੀ।
1,95,000 ਦੀ ਝੋਟੀ ਦੇ
1,95,000 ਦੀ ਦੇ ਦਾਂਗੇ ਬਾਈ ਕਹਿੰਦਾ।
16 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ ਬਾਈ।
ਠੀਕ ਆ ਜੀ।
ਹਾਂ, ਐਡਾ ਐਡਾ ਚੋਣ ਹੈ, ਗੱਲੀ ਛੱਡ ਦੇ। ਅੱਜ ਤੀਜਾ ਚੌਥਾ ਦਿਨ ਸੂਈ ਨੇ, 13 ਕਿਲੋ ਬੋਲਾ ਹੋਊਗਾ ਬਾਈ ਅੱਜ।
ਠੀਕ ਆ ਜੀ।
ਆ ਮੱਝ ਥੱਲੇ 15 ਕਿਲੋ ਦੁੱਧ ਹੋਊਗਾ, ਕੰਡੇ ਲਾਵਾਂ ਬਾਈ।
15 ਕਿਲੋ ਤੋਂ ਤਿਆਰ ਆ। ਲੇਵਾ ਦੇਖੋ ਦੋਸਤੋ, ਜਮਾ ਸਾਫ ਸੁਥਰੀਆਂ ਨੇ।
1,85,000 ਰੁਪਏ ਦੀ ਝੋਟੀ ਦੇ ਦਾਂਗੇ।
1,85,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਸਰੀਰ ਸਰੂਰ ਸਾਰੀਆਂ ਦੇ ਫਿੱਟ ਆ ਕੇ, ਕੋਈ ਵਾਧੂ ਚਰਬੀ ਨਹੀਂ ਹੋਊਗੀ।
ਆ ਮੱਝ ਥੱਲੇ 16 ਕਿਲੋ ਦੁੱਧ ਅੱਜ ਕੰਡੇ ਵਾਲਾ ਬਾਈ।
16 ਕਿਲੋ ਦੁੱਧ।
ਕੋਈ ਚਾਰ ਟਾਈਮ, ਛੇ ਟਾਈਮ ਚੋ ਕੇ ਆਪਦੀ ਲੈ ਜੇ।
ਠੀਕ ਆ ਜੀ।
ਵੀ ਘਰੋਂ ਲਿਆਵੇ, ਬਾਲਟੀ ਵੀ ਘਰੋਂ ਲਿਆਵੇ।
ਠੀਕ ਆ ਜੀ।
ਐਨ ਨਾਪ ਕੇ ਦੁੱਧ ਦੇਵਾਂਗੇ 16 ਕਿਲੋ, 8 ਕਿਲੋ ਟਾਈਮ ਦਾ।
ਠੀਕ ਆ ਜੀ।
ਝੋਟੀ 2 ਲੱਖ ਰੁਪਏ ਦੀ ਦੇਵਾਂਗੇ ਬਾਈ।
2 ਲੱਖ ਦੀ ਬਾਈ ਕਹਿੰਦਾ ਇਹ ਦੇ ਦਾਂਗੇ, 16 ਲੀਟਰ ਦੁੱਧ ਤਿਆਰ ਆ ਦੋਸਤੋ।
ਕੰਡੇ ਵਾਲਾ ਬਾਈ ਤਿਆਰ ਹੈ।
ਚੋਣ ਚਵਾ ਦੀ ਫੁੱਲ ਬਾਈ ਗਾਰੰਟੀ ਹੋਊ।
ਗਾਰੰਟੀ ਹੋਊਗੀ, ਇੱਕ ਹਫ਼ਤੇ ਦੀ ਵੀ ਗਾਰੰਟੀ ਹੋਊਗੀ, ਵਾਪਸ ਦੀ ਵੀ ਗਾਰੰਟੀ ਹੋਊਗੀ।
ਠੀਕ ਆ ਜੀ।
ਹਾਂ, ਇਹ ਤੋਂ ਉੱਪਰ ਦਾ ਹੀ ਰੱਬ ਦਾ ਨਾਮ ਹੈ।
ਠੀਕ ਆ ਜੀ।
ਆ ਕੱਟੀ ਦੂਜਾ ਸੂਆ ਅੱਜ।
ਠੀਕ ਆ ਜੀ।
14 ਕਿਲੋ ਬੋਲਾ ਹੋਊਗਾ, 18 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ। ਅੱਜ ਸੂਆ ਦਿਖਾ ਦੇ, ਅੱਜ ਤੀਜਾ ਚੌਥਾ ਦਿਨ ਸੂਈ ਨੂੰ ਆ ਦੇਖ।
ਨਾੜੂਆ ਨਾਲ ਆ ਦੋਸਤੋ।
ਨਾੜੂਆ ਨਾਲ ਹੈ, ਤਾਜੀ ਸੂਈ ਹੋਈ ਹੈ ਬਾਈ, ਕੱਲ ਬੋਲੇ ਚ ਹੀ ਖਾਲੀ ਕਰੀ ਹੈ।
ਸਰੀਰ ਸਰੂਰ ਬਹੁਤ ਸੋਹਣਾ ਆ ਗਿਆ, ਸਿੰਗੀ ਸੁੰਗੀ।
14 ਕਿਲੋ ਦੁੱਧ ਹੋਊਗਾ ਬਾਈ ਇਹਦੇ ਥੱਲੇ, 13 ਤੋਂ 14 ਕਿਲੋ।
ਠੀਕ ਆ ਜੀ, 13 ਤੋਂ 14 ਕਿਲੋ ਦੁੱਧ ਬਾਈ ਕਹਿੰਦਾ ਅੱਜ ਰੈਡੀ ਆ ਬਿਲਕੁਲ।
ਇਹ 2 ਲੱਖ ਤੋਂ ਬਾਹਰ ਦੀ ਹੈ ਬਾਈ, 2 ਲੱਖ ਤੇ 40,000 ਰੁਪਏ ਦੀ ਦੇਵਾਂਗੇ।
2 ਲੱਖ ਤੋਂ। ਬਾਕੀ ਲੇਵਾ ਲੂਵਾ ਦੇਖੋ, ਬਹੁਤ ਹੀ ਸੋਹਣਾ ਆ ਗਿਆ।
ਹਾਂ।
ਤੇ ਆ ਝੋਟੀ ਜੀ?
ਆ ਕੱਟੀ ਥੱਲੇ 13 14 ਕਿਲੋ, 13 ਕਿਲੋ ਬੋਲਾ ਇਹਦੇ ਥੱਲੇ, 15 ਕਿਲੋ ਦੀ ਇਹਦੀ ਗਾਰੰਟੀ ਦੇਵਾਂਗੇ ਬਾਈ।
ਠੀਕ ਆ ਜੀ।
1,80,000 ਰੁਪਏ ਦੀ ਦੇਵਾਂਗੇ।
1,80,000 ਦੀ ਦੇ ਦਾਂਗੇ ਬਾਈ ਕਹਿੰਦਾ।
80,000 ਰੁਪਏ ਦੀ।
ਤੇ
ਆ ਝੋਟੀ ਥੱਲੇ ਵੀ 10 ਦਿਨਾਂ ਦੀ ਸੂਈ ਹੋਈ ਹੈ, 13 ਕਿਲੋ 14 ਕਿਲੋ ਬੋਲਾ ਹੋਊਗਾ, 13 ਕਿਲੋ ਮੰਨ ਲੈ।
ਠੀਕ ਆ ਜੀ।
ਇਹ ਵੀ 1,80,000 ਰੁਪਏ ਦੀ।
ਹਾਈਟ ਹੁਈਟ ਪੂਰੀ ਚੰਗੀ, ਸਰੀਰ ਪੱਖੋਂ ਜਮਾ ਬਰੀਕ ਆ ਗਈਆਂ ਦੋਸਤੋ।
ਹਾਂ, 80 ਦੀ ਦੇ ਦਾਂਗੇ।
ਥਣਾਂ ਦੇ ਪੂਰੇ ਗੈਪ ਆ ਜਾਣਗੇ ਤੇ ਝੋਟੀਆਂ ਪੂਰੀਆਂ ਚੰਗੀਆਂ ਆ ਗਈਆਂ ਦੇਖੋ। ਬਾਕੀ ਆਪਣੀ ਤਸੱਲੀ।
ਆ ਉੱਚੇ ਭਾਅ ਦੀ ਹੈ ਗੱਬਣ ਝੋਟੀ ਬਈ, ਨਗੀਨੇ ਨੇ ਇੱਕ ਹਿਸਾਬ ਦੇ।
ਹਾਈਟ ਹੁਈਟ ਝੋਟੀ ਦੀ ਪੂਰੀ ਫੁੱਲ ਵੱਡੀ ਆ ਗਈ ਹੈ ਬਾਈ।
ਬਈ ਬਰੀਡ ਵਾਲੀ ਝੋਟੀ ਹੈ ਇਹ, ਉਹ ਝੋਟੀ ਨੇ ਹੈਗੀ 20 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ, 10 ਕਿਲੋ ਟਾਈਮ ਦਾ ਦੁੱਧ ਆ, ਅੱਜ ਹਫਤਾ ਲੈਂਦੀ ਯਾਰ।
ਠੀਕ ਆ ਜੀ। ਠੀਕ ਹੈ, ਲੇਵਾ ਦੇਖੋ ਦੋਸਤੋ,
ਮੂੰਹ ਦਿਖਾਈ, ਫੇਸ ਕਿੰਨਾ ਟੌਪ ਦਾ।
ਫੇਰ ਦੇਖੋ ਦੋਸਤੋ, ਜਮਾ ਪੂਰੀ ਸਿੰਗੀ ਸੁੰਗੀ, ਗਾੜੀ ਗੂੜੀ ਦੇਖੋ ਬਹੁਤ ਚੰਗੀ ਆ ਗਈ।
ਪੈਦੀ ਨਹੀਂ ਹੁੰਦੀ ਬਈ, ਥਿਆਂਦੀ ਵੀ ਨਹੀਂ ਚਾਹੀਦੀ, 100 ਪਿੰਡ ਵਗ ਜਾਏ ਜੀ ਝੋਟੀ ਯਾਰ। ਹਾਂ, ਇਹ 2,80,000 ਰੁਪਏ ਦੇਵਾਂਗੇ।
ਤੇ ਰੇਟ ਇਹਦਾ ਬਾਈ? ਠੀਕ ਆ ਜੀ।
ਆਹ ਝੋਟੀ ਦਾ ਬੱਚਾ ਮਰ ਗਿਆ ਬਾਈ, 14 ਕਿਲੋ ਬੋਲਾ ਹੋਊਗਾ, ਖਾਲੀ ਹੈ ਹੁਣ ਤੇ ਜਮਾ ਥਾਪੀ ਤੇ ਠੰਡੀ ਮਿਲਦੀ ਹੈ, ਇਹਦਾ 1,70,000 ਰੁਪਏ ਦੇ ਦਾਂਗੇ।
ਠੀਕ ਆ ਜੀ। ਠੀਕ ਆ ਜੀ। 1,70,000 ਦੀ ਬਾਈ ਕਹਿੰਦਾ ਆਹ ਦੇ ਦਾਂਗੇ।
ਹਾਂ, ਆਹ ਮੱਝ ਦੀ 18 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ ਯਾਰ, ਵੱਡੀ ਯਾਰ ਹੋਰ ਗੱਲੀ ਛੱਡ ਦੇ, ਫੁੱਲ ਵੱਡੀ ਬਾਈ, ਡੈਰੀ ਚ ਚੋਣ ਨੂੰ ਕਿਸੇ ਨੇ ਘਰੇ ਬਰੀਡ ਵਾਸਤੇ ਲੈਣੀ ਹੈ।
ਪੂਰੀ ਫੁੱਲ ਵੱਡੀ ਆ ਗਈ ਬਾਈ। ਹਾਂਜੀ।
ਅੱਜ 15 ਕਿਲੋ ਕੰਡੇ ਵਾਲਾ ਦੁੱਧ ਹੋਊਗਾ, ਆਹ 10 ਦਿਨਾਂ ਦੀ ਸੂਈ ਹੋਈ ਹੈ, 15 18 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ ਬਾਈ।
ਠੀਕ ਆ ਜੀ।
ਅਰ ਲੇਵੇ ਲੂਵੇ ਪੱਖੋਂ ਬਰੀਕ, ਪੱਖੋਂ ਵੱਡੀ, ਗੱਲੀ ਛੱਡ ਦੇ, ਖਾਲੀ ਹੈ ਬਾਈ ਮੱਝਾਂ, ਕੋਈ ਬਾਜ਼ਾਰ ਨਹੀਂ ਲਾਈਆਂ ਹੋਈਆਂ।
ਠੀਕ ਆ ਜੀ। ਲੇਵਾ ਲੂਵਾ ਦੇਖੋ ਦੋਸਤੋ, ਐ ਪੂਰੀ ਲਾਈ ਫਿਰਦੇ ਆ। ਠੀਕ ਆ ਜੀ।
ਹਾਂ, 18 ਕਿਲੋ ਦੁੱਧ ਦੀ 1,80,000 ਰੁਪਏ ਦੀ ਦੇ ਦਾਂਗੇ।
ਰੇਟ ਇਹਦਾ ਬਾਈ? ਠੀਕ ਆ ਜੀ। ਤੇ ਆ ਜੀ?
ਆ ਦੂਜਾ ਸੂਆ ਝੋਟੀ ਆ ਬਾਈ, 16 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ, 14 ਕਿਲੋ ਦੁੱਧ ਇਹਦੇ ਥੱਲੇ ਆਉਣਾ, 13 ਮੰਨ ਲੈ, 14 ਮੰਨ ਲੈ, ਇਹ ਵੀ 1,80,000 ਰੁਪਏ ਦੀ ਝੋਟੀ ਦੇ ਦਾਂਗੇ, 80,000 ਰੁਪਏ ਦੀ।
ਹਾਂਜੀ। ਠੀਕ ਆ ਜੀ। 1,80,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ।
ਆਹ ਭਲੂਣ ਝੋਟੀ ਆ ਬਾਈ, ਖਾਲੀ ਹੋ ਰਹੀ ਹੈ, 13 ਕਿਲੋ ਇਹਦੇ ਥੱਲੇ ਬੋਲਾ ਹੋਊਗਾ ਤੇ ਇਹ 1,85,000 ਰੁਪਏ ਦੀ ਝੋਟੀ ਦੇ ਦਾਂਗੇ।
ਠੀਕ ਆ ਜੀ। 1 ਲੱਖ ਤੇ 85।
ਲੇਵਾ ਦੇਖ ਕਿੱਦਾਂ ਦਾ।
ਲੇਵਾ ਦੇਖੋ, ਥਣ ਥਣ ਪੂਰਾ ਗੈਪ ਤੇ।
ਹਾਂ,
ਮੇਨ ਗੱਲ ਇਹ ਆ ਬਾਈ, ਸਾਰੀਆਂ ਦੇ ਥਣ ਪੂਰੇ ਗੈਪ ਤੇ, ਸਰਲਾ ਛੱਟਾ ਨਹੀਂ ਹੋਊਗਾ।
ਤਾਜ਼ੀਆਂ ਸੂਈਆਂ ਹੋਈਆਂ ਨੇ ਬਾਈ, 4-5 ਦਿਨਾਂ ਦੀ। ਆ ਦੇਖੀ ਬਾਡੀ ਦੇਖੀ ਝੋਟੀ ਦੀ,
ਠੀਕ ਆ ਜੀ। ਸਰੀਰ ਸਰੂਰ ਦੇਖੋ ਬਹੁਤ ਚੰਗਾ ਪਿਆ।
ਕਹਿਣ ਨੂੰ ਅਗਲਾ ਭਲੂਣ ਕਹਿੰਦਾ ਸੀ, ਪਰ ਆਪਾਂ ਦੂਜੇ ਸੂਏ ਕਹਿੰਦੇ ਆ, ਮੂੰਹ ਤੋਂ ਹੀ ਮੇਰੇ ਖਿਆਲ 'ਚ ਚਾਰ ਦੰਦ ਹੋਊਗੀ।
ਠੀਕ ਆ ਜੀ।
ਬਹੁਤ ਵੱਡੀ ਝੋਟੀ ਹੈ, ਪੀਕਅਪ 'ਚ ਕੱਲੀ ਆਊਗੀ ਬਾਈ।
ਠੀਕ ਆ ਜੀ।
ਹਾਂ, 16 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ, ਦੇਊ 17 ਕਹਿੰਦਾ 16, ਤੇ ਇਹ 2,10,000 ਰੁਪਏ ਦੀ ਝੋਟੀ ਦੇ ਦਾਂਗੇ, 10 ਦੀ ਝੋਟੀ ਦੇ ਦਾਂਗੇ।
ਤੇ ਹਾਂਜੀ, 2,10,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ।
ਜੇ ਦੰਦ ਕੋਈ ਝੋਟੀ ਕਹੇ ਤਾਂ ਕਹਿ ਦੀ ਬਾਈ।
ਸਾਰੀ ਨਗੀਨੇ ਨੇ ਬਾਈ ਲਵੇ ਕੁੱਲ। ਲੇਵਾ ਲੂਵਾ ਦੇਖੋ ਜਮਾ ਸਾਫ ਸੁਥਰੀਆਂ।
ਆ ਕੱਟੀ ਦਿਖਿਆ, ਫੇਸ ਦਿਖਿਆ ਨਾਲੇ ਦੇਖ, ਇਹਦੇ ਥੱਲੇ 14 ਕਿਲੋ ਹੋਊਗਾ ਬਾਈ ਅੱਜ ਕੰਡੇ ਵਾਲਾ, 17 ਕਿਲੋ ਦੁੱਧ ਦੀ, 16 ਕਿਲੋ ਦੀ ਗਾਰੰਟੀ ਦੇਵਾਂਗੇ।
ਦੇਖੋ। ਠੀਕ ਆ ਜੀ।
ਦੇਖ ਫੇਸ ਜਮਾ ਸਾਰੀਆਂ ਮਈਆਂ ਦੇ ਸਿੰਗ ਤੇ ਚੈਂਪੀਅਨ ਹੋਣਗੇ ਬਾਈ।
ਸਿੰਗ ਜਮਾਰੇ ਨਾਲ ਨੇ ਬਾਈ ਸਾਰੀਆਂ ਦੇ। ਠੀਕ ਆ ਜੀ।
ਇਹ ਝੋਟੀ 1,85,000 ਰੁਪਏ ਦੀ ਦੇ ਦਾਂਗੇ।
1,85,000 ਦੀ ਬਾਈ ਕਹਿੰਦਾ ਇਹਦਾ।
ਆ ਭਲੂਣ ਕੱਟੀ ਹੈ, ਖਾਲੀ ਕਰਖੀ ਹੈ, ਪਰਸੋਂ ਸੂਈ ਹੈ।
ਠੀਕ ਆ ਜੀ।
ਹਾਂ, ਇਹ 1,90,000 ਰੁਪਏ ਦੀ ਝੋਟੀ ਦੇ ਦਾਂਗੇ।
ਲੰਮੀ ਲੰਮੀ ਪੂਰੀ ਆ ਗਈ, ਚੰਗੇ ਸੀਮਨ ਦੀ ਲੱਗਦੀ ਆ ਬਾਈ।
ਬਹੁਤ ਬਹੁਤ ਚੰਗੇ ਸੀਮਨ ਦੀ ਆ, ਅਰਜਨ ਕੁੰਗੜ ਦੀ ਕਹਿੰਦਾ ਸੀ ਬਾਈ। ਹੁਣ ਬਾਕੀ ਆਪਦੀ ਤਸੱਲੀ ਕਰਕੇ ਲੈ ਜੇ ਬਾਈ।
ਠੀਕ ਆ ਜੀ। ਠੀਕ ਆ ਜੀ।
ਹਾਂ, ਆ ਬਹੁਤ ਵੱਡੀ ਝੋਟੀ ਆ, ਤਾਂ ਜੋੜਾ ਬਹੁਤ ਟੌਪ ਦਾ ਬਾਈ, ਭਾਅ ਵੀ ਇਹਨਾਂ ਦਾ ਚੰਗਾ ਹੈ।
ਹਾਂਜੀ।
ਖਾਲੀ ਹੋ ਰਹੀ ਨੇ। ਆਹ ਕੱਲ ਸੂਈ ਆ, ਆਹ 3 ਦਿਨ ਹੋ ਗਏ ਉੱਦੇ ਸੂਈ ਆ।
ਠੀਕ ਆ ਜੀ।
ਇਹਦੇ ਥੱਲੇ 14-15 ਕਿਲੋ ਹੋਊਗਾ ਦੁੱਧ। ਹਾਂ, ਬੋਲੇ ਬੂਲੇ ਚੋਂ ਖਾਲੀ ਕਰਕੇ ਨੇ ਬਾਈ ਸਾਰੀਆਂ।
14-15 ਕਿਲੋ ਦੁੱਧ ਆ। ਠੀਕ ਹੈ, ਮਾੜੇ ਮੋਟੇ ਭਲਾ ਪੁਲਾ ਵੀ ਕਰੀ ਖੜੀ ਆ ਜੀ।
ਇਹ 2,70,000 ਰੁਪਏ ਦੇ ਦਾਂਗੇ, ਘੱਟ ਵੱਧ ਦੁੱਧ ਰਹਿ ਜਾਂਦਾ ਬਾਈ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ।
ਆਹ ਝੋਟੀ ਦੇਖ ਕਿੱਡੀ ਹੈ, ਪੈਦਾ ਥੋੜੀ ਹੁੰਦੀ ਹੈ ਏਡੀ ਏਡੀ।
ਇਹ ਵੀ ਖਾਲੀ ਕਰੀ ਹੋਈ ਆ ਨਾ ਜੀ?
ਹਾਂ, ਇਹ 3 ਲੱਖ ਰੁਪਏ ਦੀ ਕੱਟੀ ਦੇਵਾਂਗੇ ਬਾਈ ਅੱਜ।
ਸਰੀਰ ਸਰੂਰ ਦੇਖੋ, ਅਸਲ ਆ ਜਿਹਨੂੰ ਕਹਿੰਦੇ ਹੁੰਦੇ ਆ ਬਾਈ।
ਹਾਂ, ਜਮਾ ਅਸਲ ਹੈ ਬਾਈ, ਇਹ ਜੇ ਨਗੀਨੇ ਕਿਤੇ ਘਰ ਘਰ ਥੋੜੀ ਖੜੇ ਨੇਗੇ।
ਫੇਸ ਦੇਖੋ, ਸਿੰਗ ਦੇਖੋ।
ਸਾਰੀ ਰੀਜਨਲ ਹੈ ਯਾਰ। ਦੇਖੀ ਪੂਛ ਦੇਖੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਆ ਪਰਸੋਂ ਸੂਈ ਆ ਬਾਈ, ਅੱਜ ਬੋਲੇ ਚੋਂ ਖਾਲੀ ਕਰੀ ਜਮਾ ਤਿੱਪ ਤਿੱਪ।
ਠੀਕ ਆ ਜੀ।
ਦੇਖ ਅੱਗੇ ਲੇਵਾ ਲੂਬਾ ਗਾੜੀ ਗੂੜੀ ਤੇ ਦੇਖੀ ਕਿੱਡੀ ਦੂਰ ਹੈ।
20 ਲੀਟਰ ਦੁੱਧ ਦੇ ਦੂ ਬਾਈ?
ਬਾਈ ਗਰੰਟੀ ਦੇਵਾਂਗੇ, 20 ਕਿਲੋ ਨਾ ਦਿੱਤਾ ਆਪਣੀ ਵਾਪਸ ਬੰਨ ਜੇ, ਆਪਦੇ ਪੈਸੇ ਲੈ ਜੇ।
ਠੀਕ ਹੈ ਜੀ, ਅਸਲ ਆ ਗਈ ਪੂਰੀ ਜਿਵੇਂ ਕਹਿੰਦੇ ਹੁੰਦੇ ਆ।
ਹਾਂ, ਜਮਾ ਟੌਪ ਦੀਆਂ ਨੇ ਬਾਈ ਜਿੰਨੀਆਂ ਹੈਗੀਆਂ ਨੇ ਝੋਟੀਆਂ। ਬੱਚਿਆਂ ਤੇ ਕੈਮਰਾ ਮਾਰਦੇ, ਕਿਸੇ ਥੱਲੇ ਕੱਟਾ, ਕਿਸੇ ਥੱਲੇ ਕੱਟੀ ਹੈ।
ਠੀਕ ਹੈ ਜੀ।
ਤਾਜ਼ੀਆਂ ਸੂਈਆਂ ਹੋਈਆਂ ਨੇ, ਕੋਈ 2 ਦਿਨਾਂ ਦੀ, ਜਿਵੇਂ ਆਹ ਝੋਟੀ ਪਰਸੋਂ ਸੂਈ ਹੈ ਤੇ ਆਹ ਝੋਟੀ ਨੂੰ 3-4 ਦਿਨ ਹੋ ਗਏ, ਆਹ ਝੋਟੀ ਨੂੰ 2-3 ਦਿਨ ਹੋ ਗਏ, ਦੇਖ ਲੇਵਾ ਲੂਬਾ ਜਮਾ ਤਾਜ਼ੀਆਂ ਸੂਈਆਂ ਹੋਈਆਂ ਨੇ ਬਾਈ।
ਹਾਂਜੀ। ਠੀਕ ਹੈ ਜੀ। ਸਾਰੀਆਂ ਦੋ ਤਿੰਨ ਦਿਨਾਂ ਦੀ ਸੂਈਆਂ ਹੋਈਆਂ ਨੇ ਬਾਈ।
ਕੱਲੀ ਵੀਡੀਓ ਤੇ ਤਾਂ ਪਤਾ ਵੀ ਨਹੀਂ ਲੱਗਦਾ, ਆਪਾਂ ਤਾਂ ਕਹਿੰਦੇ ਉਰੇ ਆ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ। ਹਾਂਜੀ।
18 ਕਿਲੋ ਵਾਲੀ ਮੈਂ ਆ ਗਈ।
18 ਕਿਲੋ ਵਾਲੀ ਆ ਗਈ ਦੋਸਤੋ।
ਹਾਂ, ਤੇ ਇਹਦੇ ਥੱਲੇ 14 ਕਿਲੋ ਹੋਊਗਾ, ਬੱਚਾ ਮਰ ਲਿਆ ਬਾਈ ਇਹਦਾ। ਤੇ ਆਹ ਗੱਬਣ ਝੋਟੀ ਬਾਈ, ਹੁਸਨ ਦਾ ਬੱਚਾ ਪੈਦੀ ਨਹੀਂ ਹੁੰਦੀ ਏਦਾਂ ਦੀ, ਦੇਖ ਕੂੰਗ ਲਾ ਦੂਗੀ ਬਾਈ, ਅੱਜ ਹਫਤਾ ਪਿਆ, ਬੈਠਣਾ ਖੜਨਾ ਮੁਸ਼ਕਲ ਹੋ ਜਾਊਗਾ।
ਠੀਕ ਹੈ ਜੀ। ਦੇਖੋ ਥਣ ਥੁਣ ਦੇਖੋ ਕਿਹੋ ਜਿਹਾ ਪਿਆ। ਠੀਕ ਆ ਜੀ।
ਹਾਂ, ਟੌਪ ਦੀ ਝੋਟੀ ਹੈ ਜਮਾ।
ਸਰੀਰ ਸਰੂਰ ਵੀ ਜਮਾ ਇੱਕ ਨੰਬਰ ਆ ਗਏ।
ਤੇ ਹੋਰ ਦਿਖਾ ਦੇਣਾ ਮੈਂ ਤੈਨੂੰ। ਤੇ ਆਹ ਝੋਟੀ ਥੱਲੇ 12-13 ਕਿਲੋ ਦੁੱਧ ਹੋਊਗਾ, ਇਹ 1.5 ਲੱਖ ਰੁਪਏ ਦੀ ਦੇ ਦਾਂਗੇ ਬਾਈ।
ਠੀਕ, 12-13 ਕਿਲੋ ਤੇ ਤਿਆਰ ਆ ਜੀ।
ਹਾਂ, ਖਾਲੀ ਨੇ ਮੱਝਾਂ ਸਾਰੀਆਂ। ਆਹ ਝੋਟੀ ਦਾ ਬੱਚਾ ਮਰ ਲਿਆ ਬਾਈ, ਤੇ ਪਹਾੜੇ ਤੇ ਠੰਡੀ ਲੱਗਦੀ ਹੈ ਤੇ ਮੂਹਰੇ ਦਾਣਾ ਡੇਗਦੇ।
ਠੀਕ ਆ ਜੀ। ਹਾਂਜੀ। ਹਾਂਜੀ।
ਸਿੰਗੀ ਸੁੰਗੀ ਦੇਖ ਕਿੰਨੀ ਚੈਂਪੀਅਨ ਹੈ।
ਜਮਾ ਸਿੰਗ ਗੋਲ ਆ ਗਿਆ।
ਇਹ 1,20,000 ਰੁਪਏ ਦੀ ਦੇ ਦਾਂਗੇ ਬਾਈ, 20,000 ਰੁਪਏ ਦੀ ਦੇ ਦਾਂਗੇ।
1,20,000 ਦੀ।
ਆਹ ਝੋਟੀ ਸਵੇਰੇ ਡੇਅਰੀ ਚੋਂ ਆਈ ਹੈ ਬਾਈ, ਆਪਣੇ ਨੂੰ ਵੀ ਗਈ ਸੀ।
ਠੀਕ ਆ ਜੀ। ਤੋਕੜ ਬਣਾਈ।
ਗੱਬਣ ਨਹੀਂ ਹੈਗੀ ਬਾਈ, ਖਾਲੀ ਆਊ, ਕੀ ਫਾਇਦਾ, ਮਹੀਨੇ ਦੀ ਕਹਦਾ, 10 ਦਿਨਾਂ ਦੀ ਕਹਦਾ, ਕੋਈ ਫਾਇਦਾ ਨਹੀਂ।
ਠੀਕ ਆ ਜੀ।
2.25 ਲੱਖ ਰੁਪਏ ਦੀ ਆਪਾਂ ਤੋਂ ਗਈ ਸੀ, ਜਿੱਦੇ ਸੂਣ ਵਾਲੀ ਹੋ ਗਈ ਆਪਾਂ 2.25 ਲੱਖ ਦੀ ਲੈ ਵੀ ਲਵਾਂਗੇ।
ਦੁੱਧ ਕਿੰਨਾ ਕਾ ਜੀ ਹੁਣ?
ਤੇ ਇਹਦੇ ਥੱਲੇ ਦੁੱਧ ਬਾਈ 9 ਕਿਲੋ ਹੋਊਗਾ, ਅੱਜੇ ਆਈ ਹੈ ਸਵੇਰੇ।
ਠੀਕ ਆ ਜੀ।
ਤੇ ਵੀਡੀਓ ਦਿਖਾ ਦਾਂਗੇ, ਖਾਲੀ ਕਰੀਏ ਸਵੇਰੇ ਜਮਾ ਟਿੱਪ ਟਿੱਪ।
ਥਣ ਥੁਣ ਬੜਾ ਗੈਪ ਤੇ ਆ ਗਿਆ ਬਾਈ।
ਇਹ 1,05,000 ਰੁਪਏ ਦੀ ਦੇ ਦਾਂਗੇ ਬਾਈ।
ਠੀਕ ਆ ਜੀ।
ਹਾਂ, ਜਿਹਨੇ ਕਿਸੇ ਨੇ ਪਾਲਣੀ ਹੈ ਨਾ, ਇੱਕ ਮਹੀਨੇ ਚ ਐਨ ਟੌਪ ਦੀ ਝੋਟੀ ਬਣ ਜੂਗੀ।
ਠੀਕ ਆ ਜੀ।
ਹਾਂ,
ਲੋ ਵੀ ਦੋਸਤੋ, ਨਗੀਨੇ ਖੜੇ ਨੇ ਬਾਈ ਲੋ ਪੂਰੇ।
ਜਮਾ ਨਗੀਨੇ ਨੇ ਬਾਈ, 1,60-65,000 ਤੋਂ ਰੇਟ ਸਟਾਰਟ ਹੋ ਕੇ ਨਾ ਅੱਗੇ ਜਿੰਨੇ ਮਰਜ਼ੀ ਤੱਕ ਲੈ ਲਿਓ।
ਹਾਂਜੀ। 1,60,000-65,000 ਤੋਂ ਰੇਟ ਸਟਾਰਟ ਨੇ ਬਾਈ ਕਹਿੰਦਾ।
ਹਾਂ, ਪਰ 1,60-65,000 ਤੋਂ ਥੱਲੇ ਨਾ ਮੇਰਾ ਵੀਰ ਕੋਈ ਫੋਨ ਨਾ ਲਾਵੇ।
ਠੀਕ ਆ ਜੀ।
ਹਾਂ, 62835 ਤੇ 49108 ਤੇ ਇੱਕ ਨੰਬਰ ਹੋਰ ਹੈ 92561 8001, 8301।
ਇੱਕ ਵਾਰ ਨੰਬਰ ਦੱਸ ਦਿਓ ਜੀ। ਠੀਕ ਹੈ ਜੀ। ਠੀਕ ਆ ਜੀ। ਝੋਟੀਆਂ ਬਾ ਕਮਾਲ ਨੇ ਦੋਸਤੋ।
ਆਹ ਦੇਖ ਝੋਟੀ ਬਾਈ, ਜਿਵੇਂ ਬੋਲੇ ਚੋਂ ਖਾਲੀ ਹੋਈ ਹੈ ਨਾ ਅੱਜ, 13 ਕਿਲੋ ਦੋਏ ਟਾਈਮ ਆ ਡੱਬੇ ਮਰਾ ਕੇ ਦੇ ਦੂੰਗਾ।
ਹਾਂਜੀ।
ਜਮਾ ਨਿੱਕਾ ਨਿੱਕਾ ਸਿੰਗਾ, ਕੰਨ ਚ ਟੈਗ ਪਿਆ ਹੋਇਆ, ਜੈਡ ਬਲੈਕ ਹੈ, ਜਮਾ ਟੌਪ ਦੀ ਝੋਟੀ ਹੈ ਯਾਰ।
ਠੀਕ ਆ ਜੀ। ਠੀਕ ਆ ਜੀ।
ਹਾਂ, 1,95,000 ਰੁਪਏ ਦੀ ਦੇ ਦਾਂਗੇ ਜੱਸ ਨੋ ਚ ਬਾਈ, 16 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ।
ਕਿੰਨਾ ਦੁੱਧ ਪਾ ਦੂ ਬਈ ਇਹ?
ਇੱਕ ਹਫ਼ਤਾ ਅਗਲਾ ਚੋਲੇ ਤੇ ਨਹੀਂ ਆਪਾਂ ਵਾਪਸ ਮੁੜਾ ਲਾਂਗੇ ਅਗਲੇ ਤੋਂ ਪੈਸੇ ਵੀ। ਆ ਅਗਲੇ ਉਗਲੇ ਥਣ ਤੇ ਗਈ ਕਿੰਨੇ ਟੌਪ ਦੇ ਨੇ ਦੇਖ ਝੋਟੀ ਦੇ।
ਥਣ ਦੇਖੋ ਕਹੇ ਜੇ ਪਏ ਨੇ, ਉਹ ਪੈਣੇ ਗੈਪ ਤੇ ਪੂਰੇ।
ਖਾਲੀ ਨੇ। ਆ ਦੇਖੀ, ਆ ਦੇਖਾ ਬੱਚਾ ਬੈਠਿਆ ਹੈ ਵੀ ਇਹਦੇ ਪਿੱਛੇ ਕੱਟੀ ਹੈ ਬਾਈ।
ਬੱਚਾ ਵੀ ਦੇਖੋ। ਅੱਛਾ ਜੀ, ਠੀਕ ਹੈ।
ਹਾਂ, ਬਹੁਤ ਟੌਪ ਦੀ ਕੱਟੀ ਹੈ ਥੱਲੇ ਵੀ।
ਠੀਕ ਹੈ, ਕਰ ਲਓ ਦੋਸਤੋ ਕਨੈਕਟ, ਜਿਹੜੇ ਵੀ ਭਰਾਵਾਂ ਨੇ ਖਰੀਦਣੇ।
ਤੇ
ਝੋਟੀਆਂ ਪੂਰੀਆਂ ਸਿਰੇ ਸਿਰੇ ਵਾਲੀਆਂ ਆ ਗਈਆਂ।
23 ਚ 22 23 ਡੰਗਰ ਨੇ ਬਾਈ, ਦੋ ਚਾਰ ਮੱਝਾਂ ਹੋਰ ਵੀ ਆਣਗੀਆਂ। 1,55 60 ਹਜ਼ਾਰ ਤੋਂ ਸਟਾਰਟਿੰਗ ਹੈ।
ਠੀਕ ਆ ਜੀ।
ਮੋਟਾ ਮੋਟਾ ਮੰਨ ਕੇ ਉੱਪਰ ਜਿੰਨੇ ਮਰਜ਼ੀ ਮਹਿੰਗੀ ਲੈ ਲਈ।
ਠੀਕ ਆ ਜੀ।
ਹਾਂ।